ਤਾਂ ਸਭ ਤੋਂ ਪਹਿਲਾਂ ਜਦੋਂ ਇਸ ਆਪਾਂ ਫਾਊਂਡੇਸ਼ਨ ਦੇ ਅੰਦਰ ਆਪਾਂ ਐਂਟਰ ਕਰਦੇ ਹਾਂ, ਤਾਂ ਤੁਸੀਂ ਸਭ ਤੋਂ ਪਹਿਲਾਂ ਦੇਖ ਸਕਦੇ ਹੋ ਇਹ ਕੱਪੜੇ, ਜਿਨ੍ਹਾਂ ਨੂੰ ਤੁਸੀਂ ਖਰਾਬ ਕੱਪੜੇ ਸਮਝ ਕੇ ਸੁੱਟ ਦਿੰਦੇ ਹੋ, ਕਿਸੇ ਦਾ ਤਨ ਢੱਕਣ ਦੇ ਕੰਮ ਆ ਸਕਦੇ ਨੇ। ਇਹੀ ਨਹੀਂ ਸਗੋਂ ਹੋਰ ਵੀ ਕਾਫੀ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਸੀਂ ਬਿਲਕੁਲ ਕਬਾੜ ਸਮਝ ਕੇ ਜਾਂ ਕੂੜਾ ਸਮਝ ਕੇ ਜਿਹਨੂੰ ਬਾਹਰ ਸੁੱਟਦੇ ਹੋ, ਉਸ ਦਾ ਇਸਤੇਮਾਲ ਕਰਕੇ ਕਿਸੇ ਨਾ ਕਿਸੇ ਦਾ ਕੰਮ ਵਧੀਆ ਬਣ ਸਕਦਾ। ਸਵਿਚ ਫੋਰ ਚੇਂਜ ਫਾਊਂਡੇਸ਼ਨ ਹੈ, ਕਿਸ ਤਰੀਕੇ ਨਾਲ ਬੈਟਰਮੈਂਟ ਵਾਸਤੇ ludhiana ਦੇ ਕੰਮ ਕਰ ਰਹੀ ਹੈ?
ਸਾਡਾ ਇੱਕ ਪ੍ਰੋਜੈਕਟ 3 ਇਅਰਸ ਤੋਂ ludhiana ਦੇ ਵਿੱਚ। ਪ੍ਰੋਜੈਕਟ ਦਾ ਨਾਮ ਹੈ ਵੇਸਟ ਟੂ ਵਿਜ਼ਡਮ। ਏਮ ਇਹ ਰੱਖਿਆ ਗਿਆ ਸੀਗਾ ਕਿ ਜੇ ਲੋਕਾਂ ਦੇ ਘਰੋਂ ਜੋ ਵੀ ਵੇਸਟ ਮਟੀਰੀਅਲ ਹੁੰਦਾ ਹੈ, ਕਲੈਕਟ ਕਰਕੇ ਰਿਸਾਈਕਲਿੰਗ ਤੇ ਅਪਸਾਈਕਲਿੰਗ ਦੇ ਇਨੀਸ਼ੀਏਟਿਵ ਦੇ ਵਿੱਚ ਉਹਦਾ ਇਸਤੇਮਾਲ ਹੋਵੇ, ਉਸ ਤੋਂ ਫੰਡਸ ਜਨਰੇਟ ਕਰਕੇ ਫਿਰ ਜਿਹੜੇ ਗਰੀਬ ਬੱਚੇ ਨੇ ਉਹਦੇ ਐਜੂਕੇਸ਼ਨ ਦੇ ਉੱਤੇ ਕੰਮ ਕੀਤਾ ਜਾਵੇ। ਤੇ 3-4 ਸਾਲ ਤੋਂ ਕੰਮ ਕਰ ਰਹੇ, ਫਿਰ ਨਾਲ ਸਾਡੇ ਨਗਰ ਨਿਗਮ ਐਸੋਸੀਏਟ ਹੋ ਗਈ। 1.5 ਸਾਲ ਹੋਇਆ ਕਿ ਅਸੀਂ ਇਹ ਟ੍ਰਿਪਲ ਆਰ ਇਹ ਆਪਰੇਟ ਕਰ ਰਹੇ ਹਾਂ। ਪ੍ਰੋਜੈਕਟ ਦੇ ਬਾਰੇ ਵੀ ਅਵੇਅਰਨੈਸ ਹੈ ਲੋਕਾਂ ਨੂੰ, ਲੋਕਾਂ ਨੂੰ ਇਸ ਜਗ੍ਹਾ ਬਾਰੇ ਵੀ ਹੈਗਾ ਅਵੇਅਰ। ਕਾਫੀ ਲੋਕ ਸਾਡੇ ਨਾਲ ਕਨੈਕਟ ਵੀ ਨੇ ਤੇ ਉਹਨਾਂ ਦੇ ਘਰ ਦਾ ਰੈਗੂਲਰ ਡਰਾਈ ਵੇਸਟ ਵੀ ਸਾਡੇ ਕੋਲ ਆ ਰਿਹਾ।